ਕਿੱਦਾਂ ਦੋਸਤੋ? ਦੋਸਤੋ, ਆਪਣੀ ਫੈਟ ਲਾਸ ਜਰਨੀ ਅੱਜ 9ਵੇਂ ਦਿਨ ਵਿੱਚ ਪਹੁੰਚ ਗਈ ਆ ਤੇ 9ਵੇਂ ਦਿਨ ਤੱਕ ਪਹੁੰਚਦੇ ਆ ਮੈਂ ਕਾਫੀ ਬਦਲਾਅ ਮਹਿਸੂਸ ਕਰ ਰਿਹਾ, ਖੁਦ ਨੂੰ ਕਾਫੀ ਐਨਰਜੈਟਿਕ ਮਹਿਸੂਸ ਕਰ ਰਿਹਾ ਹਾਂ। ਅੱਗੇ ਪਹਿਲਾਂ ਥੱਕੇ ਥੱਕੇ ਜੇ ਰਹੀਦਾ ਸੀ, ਉਹ ਚੀਜ਼ਾਂ ਹੌਲੀ ਹੌਲੀ ਖਤਮ ਹੋ ਰਹੀਆਂ। ਸਰੀਰ ਵਿੱਚ ਐਨਰਜੀ ਆ ਰਹੀ ਆ, ਸਰੀਰ ਜਿਵੇਂ ਕਹਿ ਲਓ ਅੰਦਰੋਂ ਤਕੜਾ ਹੋ ਰਿਹਾ ਸਰੀਰ। ਤੇ ਇੱਕ ਵਾਰੀ ਸ਼ੁਰੂ ਕਰਨਾ ਔਖਾ ਹੁੰਦਾ, ਜਦੋਂ ਆਪਾਂ ਇੱਕ ਵਾਰੀ ਲੱਗ ਜਾਂਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਖੁਦ ਨੂੰ ਚੰਗਾ ਲੱਗਣ ਲੱਗ ਜਾਂਦਾ। ਤੁਸੀਂ ਦੇਖ ਸਕਦੇ ਹੋ, ਮੈਂ ਅੱਜ ਕਾਫੀ ਜ਼ਿਆਦਾ ਬਰਪੀਆਂ ਦੇ ਸੈੱਟ ਲਾਏ। ਮੇਰੀ ਫੇਵਰੇਟ ਐਕਸਰਸਾਈਜ਼ ਹੈ ਇਹ।
ਆਪਣਾ ਸਰੀਰ ਨਾ ਇੱਕ ਭੱਠੀ ਆ ਭੱਠੀ, ਜਿੰਨਾ ਮਰਜ਼ੀ ਤਪਾ ਲਓ ਇਹਨੂੰ, ਹਰ ਸੇਕ ਝੱਲ ਜੂਗਾ। ਜੇ ਆਪਾਂ ਥੋੜ੍ਹੇ ਜਿਹੇ ਸੇਕ ਤੇ ਕੁਇਟ ਕਰ ਜਾਂਗੇ, ਛੱਡ ਜਾਂਗੇ, ਤਾਂ ਉਹ ਉੱਥੇ ਗਿੱਝ ਜੂਗਾ। ਜੇ ਇਹਨੂੰ ਬੂਸਟ ਕਰਨਾ ਤਾਂ ਫਿਰ ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਹਨੂੰ ਬੂਸਟ ਕਰੋ ਤੇ ਤੁਹਾਡਾ ਸਰੀਰ ਉੱਥੇ ਗਿੱਝ ਜੂਗਾ।
ਆਪਣੇ ਕੋਲ ਬਹੁਤ ਰੀਜ਼ਨ ਹੁੰਦੇ ਆ, ਮੇਰੇ ਬੱਚੇ ਛੋਟੇ ਆ, ਮੇਰੇ ਕੋਲ ਸਮਾਂ ਨਹੀਂ ਹੈਗਾ, ਮੇਰਾ ਕੰਮ ਉਹੋ ਜਿਹਾ ਏ, ਪਰ ਉਹ ਸਾਰੇ ਬਹਾਨਿਆਂ ਨੂੰ, ਸਾਰੇ ਐਕਸਕਿਊਜ਼ਿਸ ਨੂੰ ਦਰਕਿਨਾਰ ਕਰਕੇ ਆਪਾਂ ਆਪਦਾ ਕੰਮ ਨਿਰੰਤਰ ਚੱਲਦੇ ਰਹਿਣਾ। ਆਪਾਂ ਕਦੇ ਰੋਕ ਟੋਕ ਨਹੀਂ ਲਾਉਣੀ, ਕੁਇਟ ਨਹੀਂ ਕਰਨਾ।
ਤੁਹਾਡੇ ਕੋਲ ਕੁਇਟ ਕਰਨ ਦੇ ਹਜ਼ਾਰਾਂ ਰੀਜ਼ਨ ਹੋਣਗੇ, ਪਰ ਫਿੱਟ ਰਹਿਣ ਦਾ ਸਿਰਫ ਇੱਕੋ ਰੀਜ਼ਨ ਬਣਾਓ, ਫਿੱਟ, ਯੰਗ ਤੇ ਐਨਰਜੈਟਿਕ ਦਿਸਣਾ।